AAPKI AWAJ, समाचार आप तक।
ਹਾਂਜੀ ਪ੍ਰਧਾਨ ਜੀ, ਕੀ ਤੁਹਾਡੀ ਮੀਟਿੰਗ ਦਾ ਰਾਤ ਜੋ ਸਿੱਟਾ ਨਿਕਲਿਆ, ਉਹਦੀ ਅਗਲੀ ਰਣਨੀਤੀ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ ਬੇਨਤੀ ਕਰ ਰਿਹਾ ਜੀ। ਜੋ ਸਾਡੀ ਕੱਲ ਕੇਂਦਰ ਦੇ ਨਾਲ ਮੀਟਿੰਗ ਸੀਗੀ ਬਾਰਾਂ ਤਰੀਕ ਨੂੰ ਪੰਜ ਵਜੇ, ਉਹ ਮੀਟਿੰਗ ਤਾਂ ਲੰਬਾ ਸਮਾਂ ਚੱਲੀ ਆ, ਤਕਰੀਬਨ ਚਾਰ ਪੰਜ ਘੰਟੇ, ਪਰ ਉਹਦੇ ਚੋਂ ਨਿਕਲਿਆ ਕੁਝ ਨਹੀਂ, ਕਿਉਂਕਿ ਐਮਐਸਪੀ ਜਿਹੜੀ ਆ ਇਹ ਤੋਂ ਘੱਟ ਜਿਹੜੀ ਆ ਕਿਸਾਨਾਂ ਦੀ ਗੱਲ ਨਹੀਂ ਹੈਗੀ। ਉਹਦੇ ਤੇ ਜਿਹੜੀ ਆ ਕੋਈ ਗੱਲਬਾਤ ਨਹੀਂ ਨਿਕਲੀ ਤੇ ਕੇਂਦਰ ਜਿਹੜੀ ਆ ਟਾਲ ਮਟੋਲ ਕਰ ਰਹੀ ਆ। ਕੇਂਦਰ ਚਾਹੁੰਦੀ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਨੂੰ ਲਾਰਾ ਲੱਪਾ ਲਾਇਆ ਜਾਵੇ, ਪਰ ਜੋ ਜਥੇਬੰਦੀ ਨੇ ਐਲਾਨ ਕੀਤਾ ਸੀਗਾ, ਸੰਯੁਕਤ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਤੇ ਅਠਾਰਾਂ ਜਥੇਬੰਦੀਆਂ ਦੀ ਜਿਹੜੀ ਕਾਲ ਆ, ਉਹਨਾਂ ਨੇ ਕਿਹਾ ਵੀ ਅਸੀਂ ਤੇਰਾਂ ਫਰਵਰੀ ਨੂੰ ਦਿੱਲੀ ਨੂੰ ਕੂਚ ਕਰਾਂਗੇ। ਇਸ ਕਰਕੇ ਉਹ ਮੀਟਿੰਗ ਜਿਹੜੀ ਆ ਬੇਸਿੱਟਾ ਹੀ ਰਹੀ ਆ। ਅੱਜ ਦਸ ਵਜੇ ਜਿਹੜਾ ਵਾ ਉਹ ਆਪਾਂ ਸ਼ੰਭੂ ਬਾਰਡਰ ਜਿਹੜਾ ਪਾਰ ਕਰਾਂਗੇ। ਬੜੀ ਚੜ੍ਹਦੀ ਕਲਾ ਦੇ ਵਿੱਚ ਆ, ਸੰਗਤ ਬਹੁਤ ਆ, ਟਰਾਲੀਆਂ ਦੀ ਕੋਈ ਗਿਣਤੀ ਨਹੀਂ ਹੋ ਰਹੀ। ਕਈ ਵਾਰੀ ਅਸੀਂ ਵੀ ਗਏ ਆ, ਪੱਤਰਕਾਰ ਵੀਰ ਵੀ ਲੱਗੇ ਆ, ਸਾਡੇ ਜ਼ਿਲ੍ਹੇ ਦੇ ਪੱਤਰਕਾਰ, ਆਪਣੇ ਪ੍ਰੈਸ ਸਕੱਤਰ ਜਮਨਾ ਦੇ, ਪਰ ਜਿਹੜੀ ਉਹਦੀ ਗਿਣਤੀ ਨਹੀਂ ਹੋ ਸਕੀ। ਲੱਖਾਂ ਦਾ ਇਕੱਠ ਆ ਤੇ ਤਿੰਨਾਂ ਬੰਨਿਆਂ ਤੋਂ ਹਮਲਾ ਬੋਲ ਕੇ ਤੇ ਅੱਜ ਦਿੱਲੀ ਦੇ ਵਿੱਚ ਐਂਟਰ ਹੋਵਾਂਗੇ। ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਆ ਤੇ ਚੜ੍ਹਦੀ ਕਲਾ 'ਚ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਫਤਿਹਗੜ੍ਹ ਸਾਹਿਬ ਦੇ ਵਿੱਚ ਖਲੋਤੇ ਆ, ਸਾਧੂਗੜ੍ਹ ਅੱਡੇ, ਸਾਧੂਗੜ੍ਹ ਅੱਡਾ, ਹਾਂਜੀ, ਸਾਧੂਗੜ੍ਹ ਅੱਡੇ 'ਚ, ਤੇ ਸੰਗਤਾਂ ਨੇ ਜਿਹੜਾ ਵਾ ਉਹ ਮੋਰਚਾ ਲਾ ਲਿਆ ਜੋ ਦਿੱਲੀ ਨੂੰ ਕੂਚ ਕਰ ਰਹੀਆਂ ਵਾ। ਪਰ ਜਦੋਂ ਅਸੀਂ ਇੱਥੇ ਕੂਚ ਕੀਤੀ ਆ, ਇੱਥੇ ਡੇਰੇ ਲਾਏ ਆ ਤੇ ਲਾਗੇ ਲਾਗੇ ਪਿੰਡਾਂ ਦੇ ਜਿੰਨੇ ਵੀ ਆ ਨੌਜਵਾਨ, ਬੀਬੀਆਂ, ਭੈਣਾਂ, ਬਜ਼ੁਰਗ, ਉਹ ਸਾਰੇ ਇੱਥੇ ਸਾਰ ਲੈ ਰਹੇ ਆ। ਤੇ ਨੌਜਵਾਨ ਇੱਥੇ ਆਣ ਕੇ ਤੇ ਜਿੰਨੇ ਵੀ ਕਿਸਾਨ ਆ ਟਰਾਲੀਆਂ ਦੇ ਵਿੱਚ ਆ, ਗੱਡੀਆਂ ਦੇ ਵਿੱਚ ਆ, ਜਿੱਥੇ ਜਿੱਥੇ ਡੇਰੇ ਲੱਗੇ ਆ, ਉਹਨਾਂ ਨੂੰ ਆਣ ਕੇ ਦੁੱਧ ਦੀ ਸੇਵਾ ਕਰ ਰਹੇ ਆ। ਇਸ ਕਰਕੇ ਅਸੀਂ ਕਹਿੰਦੇ ਆ ਪੰਜਾਬ ਆ, ਹਾਂਜੀ, ਜਦੋਂ ਵੀ ਪੰਜਾਬ ਤੇ ਕੋਈ ਹੱਲਾ ਕੀਤਾ ਕਿਸੇ ਨੇ ਬਾਹਰੋਂ ਆਣ ਕੇ, ਤੇ ਸਾਰਿਆਂ ਨੇ ਇਕੱਠੇ ਹੋ ਕੇ ਤੇ ਉਹਦਾ ਵਿਰੋਧ ਕੀਤਾ ਵਾ ਤੇ ਡਟ ਕੇ ਮੈਦਾਨ 'ਚ ਲੜੇ ਆ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਮੋਦੀ ਸਰਕਾਰ ਨੂੰ, ਵੀ ਭਾਈ ਅਜੇ ਵੀ ਤੇਰੇ ਕੋਲ ਸਮਾਂ ਹੈਗਾ, ਮੰਨੀਆਂ ਹੋਈਆਂ ਜਿਹੜੀਆਂ ਮੰਗਾਂ ਵਾ ਉਹ ਸਾ- ਕਿਸਾਨਾਂ ਮਜ਼ਦੂਰਾਂ ਨੂੰ ਦੇ ਦਿਓ ਤੇ ਅਗਲੇ ਬੰਨੇ ਜੋ ਜ਼ਮੀਨਾਂ ਖੋਹਣ ਦਾ ਤੁਸੀਂ ਕਾਰਪੋਰੇਟ ਘਰਾਣੇ ਨੂੰ ਖੁੱਲ੍ਹ ਦਿੱਤੀ ਆ, ਉਹਦੇ ਤੋਂ ਬਾਜ਼ ਆ ਜਾਓ, ਨਹੀਂ ਤੇ ਤੁਹਾਡੀਆਂ ਜੜ੍ਹਾਂ ਹੁਣ ਕਿਸਾਨ ਤੇ ਮਜ਼ਦੂਰ ਤੇ ਪੂਰਾ ਦੇਸ਼ ਪੁੱਟ ਕੇ ਹਟੂਗਾ। ਸਾਨੂੰ ਇਹੋ ਜਿਹੇ ਨੌਜਵਾਨਾਂ ਤੇ ਮਾਣ ਆ। ਇਸ ਟਾਈਮ ਸਾਨੂੰ ਇਹ ਸਮੁੰਦਰ ਜਿਹੜਾ ਵਾ ਸਾਨੂੰ ਵੀ ਦੇ ਕੇ ਚੱਲਿਆ ਤੇ ਸਾਰੀਆਂ ਟਰਾਲੀਆਂ ਨੂੰ ਵਰਤਾ ਰਹੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ।
ਠੀਕ ਹੈ।